ਨਾ ਝਟਕਾ ਵੱਜੂਗਾ।
ਕਮਾਲ ਹੈ ਬਾਈ ਯਾਰ।
ਹਾਂ ਵੀ ਸਤਿ ਸ੍ਰੀ ਅਕਾਲ ਦੋਸਤੋ, ਅੱਜ ਨਾ ਆਪਾਂ ਤੁਹਾਨੂੰ ਮੋਟਰਸਾਈਕਲ ਬਿਨਾਂ ਕਲੱਚ ਦੱਬੇ ਆਪਾਂ ਰੋੜ ਕੇ ਚਲਾ ਕੇ ਦਿਖਾਵਾਂਗੇ। ਇਹ ਮੁੰਡਿਆਂ ਨੂੰ ਚੈਲੰਜ ਹੈ, ਇਹ ਕਹਿੰਦੇ ਅਸੀਂ ਵੀ ਚਲਾ ਕੇ ਦਿਖਾ ਦਾਂਗੇ ਬਾਈ, ਤੇ ਆਪਾਂ ਦੇਖਦੇ ਆਂ ਵੀ ਇਹ ਚਲਾ ਦੇਣਗੇ ਕਿ ਨਾ। ਕਿਉਂ ਬਾਈ, ਚਲਾ ਦੋਗੇ?
ਹਾਂ ਬਾਈ, ਚਲਾ।
ਚਲਾ ਦਾਂਗੇ ਬਾਈ, ਬਿਨਾਂ ਕਲੱਚ ਦੱਬੇ।
ਪੱਕੀ ਗੱਲ ਹੈ?
ਪੱਕੀ ਗੱਲ ਹੈ।
ਗੱਲਾਂ ਸੁਣ ਲਓ ਪਹਿਲਾਂ।
ਹਾਂ।
ਨਾ ਤਾਂ ਕਲੱਚ ਦੱਬਣਾ, ਠੀਕ ਹੈ, ਨਾ ਰੋੜਨਾ।
ਅੱਛਾ ਅੱਛਾ।
ਹਾਂ, ਨਾ ਧੱਕਾ ਲਵਾਉਣਾ।
ਵੀ ਐਂ?
ਹਾਂ।
ਬਾਈ ਯਾਰ, ਐਂ ਤਾਂ ਨਹੀਂ ਹੋ ਸਕਦਾ, ਰੋੜਨਾ ਤਾਂ ਪਊਗਾ ਮਾੜਾ ਮੋਟਾ ਯਾਰ।
ਚਲ ਤੁਸੀਂ ਕਰਕੇ ਦੇਖੋ ਆਪਦੇ ਦਿਮਾਗ ਨਾਲ।
ਆਹ ਦੇਖ ਬਾਈ।
ਨਾ ਨਾ ਬਾਈ, ਐ ਨਹੀਂ।
ਹੋਰ ਬਾਈ ਕਿਵੇਂ?
ਖੜਿਆ ਖੜੇ ਦਾ ਗੇਅਰ ਪਾਣਾ ਹੈ, ਠੀਕ ਹੈ, ਜਿਵੇਂ ਆਪਾਂ ਆਮ ਨਾਰਮਲ ਮੋਟਰਸਾਈਕਲ ਚਲਾਇਆ ਕਰਦੇ ਆਂ, ਕਲੱਚ ਦੱਬੇ ਤੋਂ।
ਐ ਥੋੜੀ ਹੋ ਸਕਦਾ ਯਾਰ, ਐ ਨਹੀਂ ਹੋ ਸਕਦਾ ਬਾਈ।
ਐ ਥੋੜੀ ਹੋਊਗਾ ਯਾਰ।
ਬਾਈ ਮੈਂ ਕਰਕੇ ਦਿਖਾਊਂਗਾ ਤੁਹਾਨੂੰ।
ਐ ਤਾਂ ਹੋ ਹੀ ਨਹੀਂ ਸਕਦਾ ਬਾਈ।
ਤੁਸੀਂ ਦਿਮਾਗ ਲਾਓ ਨਾ, ਦਿਮਾਗ ਦੀ ਘਾਟ ਹੈ, ਹੋਊਗਾ, ਮੈਂ ਕਰਕੇ ਦਿਖਾਊਂਗਾ।
ਬੰਦ ਹੋਊਗਾ ਬਾਈ।
ਫਿਰ ਇਹੀ ਤਾਂ ਗੱਲ ਹੈ, ਮੈਂ ਕਰਕੇ ਦਿਖਾਊਂਗਾ, ਤੁਸੀਂ ਦੇਖ ਲਓ।
ਐ ਤਾਂ ਹੋ ਹੀ ਨਹੀਂ ਸਕਦਾ ਬਾਈ। ਨਾ ਨਾ।
ਤੂੰ ਧੱਕਾ ਲਾਈ।
ਨਾ ਨਾ ਨਾ, ਧੱਕਾ ਵੀ ਨੀ ਲਾਣਾ ਹੈਗਾ।
ਧੱਕਾ ਲਵਾ ਨਹੀਂ ਸਕਦਾ? ਲੈ ਬਾਈ ਯਾਰ, ਐ ਕਿਵੇਂ ਹੋਊਗਾ?
ਮੈਂ ਕਰਕੇ ਦਿਖਾਊਂਗਾ।
ਨਹੀਂ ਹੁੰਦਾ।
ਆਹੀ ਤਾਂ ਚੈਲੰਜ ਹੈ ਤੁਹਾਨੂੰ।
ਨਹੀਂ ਹੁੰਦਾ ਬਾਈ ਐਵੇਂ।
ਦੇਖੋ, ਇਹਦਾ ਛਾਲ ਚੱਕ ਗਿਆ।
ਨਾ ਬਈ, ਐ ਤਾਂ ਹੋ ਨਹੀਂ ਸਕਦਾ।
ਛਾਲ ਵੀ ਨਹੀਂ ਚੱਕਣੀ ਚਾਹੀਦੀ ਨਾ, ਛਾਲ ਵੀ ਨਹੀਂ ਚੱਕ।
ਨਾ ਛਾਲ ਚੱਕਣੀ, ਜਿਵੇਂ ਆਪਾਂ ਨਾਰਮਲ ਮੋਟਰਸਾਈਕਲ ਚਲਾਣਾ, ਕਲੱਚ ਦੱਬ ਕੇ ਆਪਾਂ ਗੇਅਰ ਪਾਇਆ ਕਰਦੇ ਆ, ਉਵੇਂ ਹੀ ਚੱਲੂਗਾ।
ਮੋਨੇ ਤੂੰ ਕਰ ਸਟਾਰਟ ਕਰ ਮੋਨੇ।
ਠੀਕ ਹੈ, ਲੈ ਤੂੰ ਕਰ।
ਠੀਕ ਹੈ, ਤੁਸੀਂ ਦੇਖ ਲਓ ਵੀ ਦਿਮਾਗ ਲਾ ਕੇ।
ਤੂੰ ਕਰ ਬਾਈ, ਆ ਜਾ, ਤੂੰ ਵੀ ਦੇਖ ਲੈ।
ਮੈਂ ਤੁਹਾਡੇ ਸਾਹਮਣੇ ਚਲਾ ਕੇ ਦਿਖਾਊਂਗਾ।
ਯਾਰ ਉਹ ਤਾਂ ਰੋੜਨਾ ਜਿਵੇਂ ਮਰਜ਼ੀ ਰੋੜੇ। ਤੇ ਰੋੜਨਾ ਆਖਿਆ।
ਲਾ ਕੇ ਦਿਖਾਣਾ ਮੋਟਰਸਾਈਕਲ।
ਹੈ ਨਾ ਰੋੜਨਾ, ਨਾ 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 ਰੋੜਨਾ, ਨਾ ਨਾ, ਐ ਨਹੀਂ, ਐ ਨਹੀਂ, ਐ ਨਹੀਂ, ਐ ਕੋਈ ਫਾਇਦਾ ਨਹੀਂ।
ਇਹਨੂੰ ਰੋੜ ਕੇ ਦਿਖਾਣਾ।
ਜਿਵੇਂ ਆਪਾਂ ਨਾਰਮਲ ਮੋਟਰਸਾਈਕਲ ਚਲਾਣਾ ਵੇ, ਕਲੱਚ ਦੱਬੇ ਤੋਂ ਐਂ ਹੀ ਰੁੜੂਗਾ, ਹੱਥ ਨਹੀਂ ਲਾਣਾ ਕਲੱਚ ਦੇ। ਨਾ ਨਾ ਨਾ,
ਐ ਤਾਂ ਹੋ ਨਹੀਂ ਸਕਦਾ ਬਾਈ।
ਮੈਂ ਕਰਕੇ ਦਿਖਾਊਂਗਾ।
ਐ ਨਹੀਂ ਹੋ ਸਕਦਾ
ਤੂੰ ਵੀ
ਐ ਨਹੀਂ ਹੁੰਦਾ ਬਈ।
ਬਾਈ।
ਤੂੰ ਵੀ ਦੇਖ ਲੈ ਹੁਣ, ਲਾ ਲਓ ਦਿਮਾਗ,
ਦੇਖ ਲੈ ਕਿਰਾਂ, ਤੂੰ ਵੀ ਦੇਖ ਲੈ।
ਐ ਤਾਂ ਨਹੀਂ ਹੋ ਸਕਦਾ।
ਨਵੇਂ ਮੁੰਡੇ ਹੋ।
ਰੇਸ ਕਰ ਲਈ ਮਾੜੀ ਜਿਆਦੇ ਯਾਰ।
ਐ ਤਾਂ ਨਹੀਂ ਹੋ ਸਕਦਾ।
ਫਿਰ ਕਹਿੰਦਾ ਛਾਲ ਨਹੀਂ ਚੱਕੂਆ, ਛਾਲ ਨਹੀਂ ਚੱਕਣੀ ਚਾਹੀਦੀ ਕਹਿੰਦਾ।
ਨਾ ਛਾਲ ਚੱਕਣੀ ਚਾਹੀਦੀ, ਨਾ ਝਟਕਾ ਵੱਜਣਾ ਚਾਹੀਦਾ।
ਆ
ਨਾ ਯਾਰ।
ਮੈਂ ਕਰਕੇ ਦਿਖਾਵਾਂ?
ਖੜ ਚੱਲ ਕਰਕੇ ਦੇਖ ਲੈ।
ਆ ਦੇਖ।
ਇੱਕ ਵਾਰੀ ਹੋਰ ਦੇਖ ਲੈ।
ਦੇਖ ਲਓ, ਟਰਾਈ ਕਰੋ, ਇੱਕ ਵਾਰੀ ਕਰੋ, ਦੋ ਵਾਰੀ ਕਰੋ, ਤਿੰਨ ਵਾਰੀ ਕਰੋ।
ਨਾ ਯਾਰ।
ਬਾਈ ਐ ਤਾਂ ਹੋ ਨਹੀਂ ਸਕਦਾ।
ਰੋਡ ਕੇ ਸਟਾਰਟ ਕਰ ਸਕਦੇ ਆ।
ਨਾ ਨਾ, ਤੁਸੀਂ ਦੇਖ ਲਓ ਕਰਕੇ।
ਤੂੰ
ਨਾ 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 ਬਾਈ, ਰੋਡ ਨਾ, ਰੋਡ ਕੇ ਨਹੀਂ, ਰੋਡ ਕੇ ਨਹੀਂ ਆਪਾਂ ਕਰਨਾ।
ਰੋੜ ਕੇ ਨਹੀਂ ਕਰਨਾ, ਰੋੜ ਕੇ ਲੈ ਗਿਆ ਤੂੰ ਤਾਂ। ਬਾਈ ਤੂੰ ਕਰ ਦੇਗਾ?
ਹਾਂ ਬਾਈ,
ਕਰ ਬਈ ਫਿਰ।
ਚੈਲੰਜ ਹੈ।
ਚੈਲੰਜ ਹੈ ਬਾਈ, ਮੈਂ ਚੈਲੰਜ ਹੈ, ਮੈਂ ਕਰਕੇ ਦਿਖਾਊਂਗਾ ਤੁਹਾਨੂੰ।
ਚੱਲ ਪਿੱਛੇ ਲੈ ਜਾ।
ਰੋਕ।
ਐ ਤਾਂ
ਲੈ ਬਾਈ ਤੂੰ ਕਰਕੇ ਦਿਖਾ ਯਾਰ, ਸਾਡੇ ਤੋਂ ਤਾਂ ਹੋਇਆ ਨਹੀਂ, ਪਰ ਅਸੀਂ ਉਹ ਮੁੱਠੇ ਨੂੰ ਹੱਥ ਨਹੀਂ ਪਾਣ ਦਿੰਦੇ ਹੈਗੇ।
ਦਿਖਾਵਾਂ? ਤੁਸੀਂ ਲਾ ਮਹਾ ਬਾਈ, ਮੈਂ ਹੱਥ ਵੀ ਲਾਉਂਦਾ ਹੈਗਾ। ਤੁਸੀਂ ਲਾ ਲਿਆ ਦਿਮਾਗ?
ਹਾਂ, ਪਰ ਉਹਨੂੰ ਹੱਥ ਨਾ ਪਾਈ ਪਹਿਲੇ ਪਾਸੇ।
ਲਾ।
ਨਾ ਨਾ ਬਾਈ, ਹੱਥ ਨਹੀਂ ਆ ਲੈ, ਆਪਾਂ ਸਟਾਰਟ ਕਰਦੇ ਹੋਏ ਵੀ ਨਹੀਂ ਪਾਉਂਦੇ।
ਠੀਕ ਹੈ, ਠੀਕ ਹੈ,
ਠੀਕ ਹੈ, ਇਹ ਹੋ ਗਿਆ ਮੋਟਰਸਾਈਕਲ ਸਟਾਰਟ, ਤੁਹਾਡੇ ਸਾਹਮਣੇ ਹੈ।
ਠੀਕ ਹੈ। ਹਾਂ ਠੀਕ ਹੈ।
ਠੀਕ ਹੈ, ਇਹ ਲੈ ਬਾਈ, ਪਿੱਛੇ ਵੀ ਦਿਖਾ ਦੇ ਬਾਈ, ਕਈ ਵਾਰ ਅਗਲਾ ਕਹਿੰਦਾ ਧੱਕਾ ਲਵਾਇਆ। ਠੀਕ ਹੈ,
ਬੰਦੇ ਹੋ ਜੂ ਯਾਰ ਉਹ ਵੀ।
ਠੀਕ ਹੈ ਬਾਈ, ਇਹ ਆ ਗਿਆ ਤੁਹਾਡੇ ਸਾਹਮਣੇ, ਤੁਹਾਡੇ ਨਾ ਝਟਕਾ ਵੱਜੂਗਾ, ਨਾਰਮਲ ਮੋਟਰਸਾਈਕਲ ਲੱਗ ਰਿਹਾ।
ਕਮਾਲ ਹੈ ਬਾਈ ਯਾਰ,
ਠੀਕ ਹੈ, ਆ ਲੈ, ਠੀਕ ਹੈ, ਅਗਲੀ ਵੀਡੀਓ ਤੇ ਬਾਈ ਤੁਹਾਨੂੰ ਦੱਸਾਂਗੇ ਵੀ ਕਿਵੇਂ ਤੋਰਿਆ।
ਇਹ ਤਾਂ ਬਾਈ ਕੋਈ ਮੰਤਰ ਮਾਰਿਆ ਬਾਈ ਨੇ। ਇਹ ਤਾਂ ਜਮੀ ਕਮਾਲ ਵਾਲੀ ਗੱਲ ਹੈ ਬਾਈ ਯਾਰ।